ਉਹ ਬਾਈ ਪਿੱਛੇ ਹੋਏ ਥੋੜੇ ਜਿਹੇ ਪੱਤਰਕਾਰ ਸਾਰੇ ਭਾਈ ਯਾਰ, ਫੋਟੋ ਖਿੱਚਣ ਦੋ।
ਆਇਓ ਮਾੜਾ ਜਿਹਾ।
ਆ ਲਓ, ਫੋਟੋ ਖਿੱਚੋ ਭਾਈ, ਫੋਟੋ।
ਸਾਲ ਪਹਿਲਾਂ ਕੀਤਾ, ਉਹਦੀ ਦੁਕਾਨ ਚੱਲਦੀ ਹੈ, ਉਹਦੇ 200 ਕਸਟਮਰ ਵੀ ਲੱਗੇ ਹੋਏ ਆ, ਉਹਨੂੰ ਕੀ ਕਹੀਏ, ਕੀ ਛੇੜੀਏ ਉਹਨੂੰ, ਜਿਹੜਾ ਬੈਠਾ ਹੀ ਪੁਰਾਣਾ ਹੈ। ਸੋ ਜਿਹੜਾ ਕੋਈ ਨਵਾਂ ਕੋਈ ਵੀ ਕੰਸਟਰਕਸ਼ਨ ਕਰੂਗਾ, ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ ਨਵੀਂ ਕੰਸਟਰਕਸ਼ਨ ਕਿਸੇ ਵੀ ਪ੍ਰਕਾਰ ਦੀ। ਹੁਣ ਜਿਹੜੇ ਪਹਿਲੇ, ਇਹ ਤਾਂ ਫਿਰ ਅੱਧਾ ਸ਼ਹਿਰ ਸਾਨੂੰ ਸਾਫ਼ ਕਰਨਾ ਪੈਣਾ, ਫਿਰ ਲੋਕਾਂ ਨੇ ਦੁਖੀ ਵੀ ਹੋਣਾ ਵੀ ਸਾਡਾ ਹੁਣ ਜਿਵੇਂ ਆ ਕਹਿ ਗਏ ਕਿ ਵੀ ਜੀ ਅਸੀਂ ਨਜਾਇਜ਼ ਕਬਜ਼ਾ ਭਾਵੇਂ ਕਰ ਰਹੇ ਸੀ, ਅਸੀਂ ਬੱਚੇ ਦੀ ਰੋਟੀ ਦੇਖ ਰਹੇ ਸੀ।
ਮੈਡਮ, ਇਹਦੇ ਦੁਕਾਨਾਂ ਦੇ ਨੀਚੇ ਇੱਕ ਬੜਾ ਨਾਲਾ ਹੈ, 15 ਫੁੱਟ ਦਾ ਚੌੜਾ ਹੈ, ਉਹ ਲੋਕਾਂ ਨੇ ਹੀ ਕਬਜ਼ਾ ਕਰ ਲਿਆ।
ਦੇਖੋ, ਇਹੋ ਜਿਹੀ ਚੀਜ਼ ਨਹੀਂ ਇਹਨੂੰ
ਦੁਕਾਨਾਂ 15-15 ਫੁੱਟ ਅੱਗੇ ਆ ਗਈ।
70-80 ਸਾਲ ਪੁਰਾਣਾ ਮੁੱਦਾ ਜੀ।
ਹਾਂ।
70-80 ਸਾਲ ਪੁਰਾਣਾ ਮੁੱਦਾ ਜੀ।
ਨਹੀਂ, ਜ਼ਿਆਦਾ, 30-40।
30-40 ਸਾਲ ਪੁਰਾਣਾ।
ਬਹੁਤ ਪੁਰਾਣਾ ਮੁੱਦਾ।
30-40 ਸਾਲ ਪੁਰਾਣੇ ਦਾ ਕੀ ਕਰੀਏ ਦੱਸੋ? ਹੁਣ ਸਾਰਾ ਬਾਜ਼ਾਰ ਤੁਹਾਡਾ ਕਿਵੇਂ ਚੱਕੀਏ? ਇਹ ਤਾਂ ਧਰਨਾ ਲੱਗ ਜਾਣਾ ਮੇਰੇ ਖਿਲਾਫ। ਹੁਣ ਜਿਹੜੀ ਨਵੀਂ ਉਸਾਰੀ ਹੋ ਰਹੀ ਹੈ, ਉਹਨੂੰ ਤਾਂ ਅਸੀਂ ਰੋਕ ਸਕਦੇ ਹਾਂ।
ਹੁਣ ਮੋਰਿੰਡਾ ਰੋਡ ਤੇ ਨਵੀਆਂ ਉਸਾਰੀਆਂ ਦੁਬਾਰੇ ਫਿਰ ਚੱਲ ਪਈਆਂ ਜੀ ਉਹਦੇ।
ਉਹ ਸਾਰੀਆਂ ਅੱਜ ਤੋਂ ਕੱਲ੍ਹ ਢਵਾਈਆਂ ਨੇ, ਜਿਹੜੀਆਂ ਮੈਂ ਢਾਹ ਕੇ ਗਈ ਸੀ, ਇਹ ਦੁਬਾਰੇ ਚੱਲੀਆਂ ਨੇ। ਮੈਂ ਇਹਨਾਂ ਨੂੰ ਸਾਰਿਆਂ ਨੂੰ ਅਫਸਰਾਂ ਨੂੰ ਕਿਹਾ ਵੀ ਤੁਹਾਨੂੰ ਦਿਖਦੀ ਰਹੀਆਂ ਇਹ। ਸੋ ਇਹ ਸਾਰੀਆਂ ਚੀਜ਼ਾਂ ਕੀ ਹੈ, ਕਰੀ ਜਾਓ, ਮੈਂ ਫੇਰ ਢਾਊਂਗੀ। ਜਿਹਦੇ ਮਰਜ਼ੀ ਨਾਲ ਗੱਲ ਕਰ ਲਓ, ਜਿਹਨੂੰ ਮਰਜ਼ੀ ਸੈੱਟ ਕਰ ਲਓ, ਮੈਂ ਫੇਰ
ਮੈਡਮ ਅਨਮੋਲ ਗਗਨ ਮਾਨ ਜੀ, ਜੋ ਸਾਡੇ ਨਿੱਘੇ ਸੱਦੇ ਤੇ ਵਾਰਡ ਨੰਬਰ 16 ਵਿੱਚ ਪਹੁੰਚੇ, ਉਹਨਾਂ ਨੇ 80 ਲੱਖ ਦੇ ਕੰਮ ਆਪਣੇ ਪਾਸ ਕੀਤੇ ਆ ਵਾਰਡ ਦੇ ਵਿੱਚ। ਪਾਈਪਾਂ ਪੈਣੀਆਂ ਨਾਲੀਆਂ ਦੇ ਵਿੱਚ, ਪਾਈਪਾਂ, ਬਲੌਕ ਇੱਟ ਹੈ, ਇੱਕ ਆਪਣਾ ਰੋਡ ਦੇ ਉਹ ਹੈ ਜੀ, ਆਪਣੀ ਰੋਡ ਹੈ IPS school ਵਾਲੀ, ਉਹ ਵੀ ਭਰੋਸਾ ਦੇ ਕੇ ਗਏ ਆ ਵੀ ਜੀ ਬਹੁਤ ਜਲਦ ਬਣੇਗੀ। ਇੱਕ ਦੋ ਧਰਮਸ਼ਾਲਾ ਜੀ ਆਪਣੀਆਂ ਵਾਰਡ ਨੰਬਰ 16 ਦੇ ਵਿੱਚ, ਉਹਨਾਂ ਦਾ ਵੀ ਜਲਦ ਤੋਂ ਜਲਦ ਕੰਮ ਸ਼ੁਰੂ ਹੋ ਰਿਹਾ ਜੀ।
MLA ਸਾਹਿਬ ਅਨਮੋਲ ਗਗਨ ਮਾਨ ਜੀ ਮੈਮ ਨੇ ਉਰੇ ਆ ਕੁਰਾਲੀ ਆਏ ਸੀ ਅੱਜ। ਉਹਨਾਂ ਨੇ ਸਾਰਾ ਪਹਿਲਾਂ ਮੇਨ ਬਾਜ਼ਾਰ ਕੁਰਾਲੀ ਦੇ ਵਿੱਚ ਉਹਨਾਂ ਨੇ ਉੱਥੇ ਕਰੋੜਾਂ ਰੁਪਏ ਦੀ ਜਿਹੜੀ ਲਾਗਤ ਦੇ ਨਾਲ ਜਿਹੜਾ ਨੀਂਹ ਪੱਥਰ ਰੱਖਿਆ, ਉੱਥੇ ਜਿਹੜੇ ਸ਼ਹਿਰ 'ਚ ਜਿਹੜੇ ਵਿਕਾਸ ਕਾਰਜ ਹੋਣੇ ਆ। ਉਸ ਤੋਂ ਬਾਅਦ ਵਾਰਡ ਨੰਬਰ 16 ਦੇ ਵਿੱਚ, ਵਾਰਡ ਨੰਬਰ 16 ਦੇ ਵਿੱਚ ਇੱਕ ਤਾਂ ਜਿਹੜੀ ਸਟੋਮ ਜਿਹੜੀ ਪਾਈਪਲਾਈਨ ਪੈਣੀ, ਪਾਈਪ ਪੈਣੀ ਹੈਗੀ ਨਾਲੀਆਂ ਦੇ ਵਿੱਚ ਜੀ, ਉਸ ਤੋਂ ਇਲਾਵਾ ਬਲੌਕ ਟਾਈਲਸ ਲੱਗਣੇ ਹੈਗੇ ਆ ਜੀ, ਤੇ ਇੱਕ ਜਿਹੜੀ ਸ਼ਮਸ਼ਾਨ ਘਾਟ ਤੋਂ ਲੈ ਕੇ ਜਿਹੜੀ ਰੋਡ ਬਣਨੀ ਹੈਗੀ ਹੈ ਜੀ ਬਾਈਪਾਸ ਤੱਕ, ਉਹਦੇ ਬਾਰੇ ਮੈਮ ਨੇ ਕਿਹਾ ਵੀ ਇਹਦਾ ਕੰਮ ਬਹੁਤ ਜਲਦੀ ਜਿਹੜਾ ਹੈ ਸ਼ੁਰੂ ਕੀਤਾ ਜਾਏਗਾ ਤੇ ਉਹਦਾ ਨੀਂਹ ਪੱਥਰ ਰੱਖਿਆ ਗਿਆ ਹੈ। ਜਿਹੜਾ ਸ਼ਹਿਰ ਦੇ ਸਫਾਈ ਦਾ ਜਿਹੜੇ ਹਾਲਾਤ ਹੈ ਜੀ, ਉਹ ਬਦ ਤੇ ਬਦਤਰ ਹੈ, ਇਹ ਕਿਸੇ ਤੋਂ ਲੁਕੇ ਨਹੀਂ ਹੋਏ। ਆਪਣੇ ਸ਼ਹਿਰ ਦਾ ਕੋਈ ਵੀ ਵਾਰਡ ਦੀ ਜਿਹੜੀ ਸਫਾਈ ਦੀ ਹਾਲਤ ਹੈ, ਉਹ ਬਹੁਤ ਜ਼ਿਆਦਾ ਹਾਲਤ ਖਰਾਬ ਹੈ, ਕਿਉਂਕਿ ਉਹਦੇ ਪਿੱਛੇ ਜਿਹੜੀ ਆਪਣਾ ਸੀਵਰੇਜ ਸਿਸਟਮ ਹੈ ਜਿਹੜਾ, ਜਿਹੜੀ ਪਾਣੀ ਦੀ ਨਿਕਾਸੀ ਹੈ, ਇਹ ਮੇਨ ਜ਼ਿੰਮੇਦਾਰ ਹੈ ਜੀ। ਨਦੀ ਸਾਡੇ ਵਾਸਤੇ ਜਿਹੜਾ ਮੇਨ ਸਰੋਤ ਹੈ ਜੀ ਪਾਣੀ ਨਿਕਾਸੀ ਦੇ ਲਈ। ਜੇ ਸ਼ਹਿਰ ਦੇ ਵਿੱਚ ਨਦੀ ਹੋਵੇ, ਮੈਂ ਨਹੀਂ ਸਮਝਦਾ ਕਿ ਉੱਥੇ ਕੋਈ ਪਾਣੀ ਦੀ ਨਿਕਾਸੀ 'ਚ ਕੋਈ ਕਿੱਲਤ ਆਉਣੀ ਚਾਹੀਦੀ ਹੈ। ਪਰ ਇਹ ਸਾਡੀ ਮਾੜੀ ਕਿਸਮਤ ਹੈ ਕਿ ਇੱਥੇ ਸਮੇਂ ਦੀਆਂ ਸਰਕਾਰਾਂ ਨੇ, ਜਿਹੜੀ ਪਹਿਲੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਕਦੀ ਵੀ ਇਹ ਸੋਚਿਆ ਹੀ ਨਹੀਂ ਹੈਗਾ ਕਿ ਸ਼ਹਿਰ ਵਾਸੀਆਂ ਨੂੰ ਕੋਈ ਸਹੂਲਤ ਦੇਣੀ ਹੈ। ਉਹਨਾਂ ਨੇ ਸਿਰਫ ਆਪਣੇ ਆਪ ਬਾਰੇ ਸੋਚਿਆ ਸੀ ਬਸ।
ਤੇ ਜਿਹੜਾ ਸਾਡਾ ਸ਼ਹਿਰ ਦਾ ਪਾਣੀ ਹੈ ਜੀ, ਇਹ ਜਿਹੜਾ ਚੰਡੀਗੜ੍ਹ ਰੋਡ ਦਾ ਪਾਣੀ ਹੈ, ਚਨੌਲਾ ਸਾਈਡ ਦਾ ਪਾਣੀ ਹੈ ਜੀ, ਇਹ ਪਾਣੀ ਸਾਰਾ ਪਹਿਲਾਂ ਘੁੰਮ ਕੇ ਜਾਂਦਾ ਹੈਗਾ ਮੋਰਿੰਡਾ ਰੋਡ ਦੇ ਉੱਪਰ ਦੀ, ਉੱਥੋਂ ਪਾਣੀ ਘੁੰਮ ਕੇ ਅਨਾਜ ਮੰਡੀ ਆਉਂਦਾ, ਅਨਾਜ ਮੰਡੀ ਤੋਂ ਪਾਣੀ ਦੁਬਾਰਾ ਫੇਰ ਹੈਗਾ ਇਹ ਨਦੀ 'ਚ ਜਾਂਦਾ ਜੀ। ਸੋ ਪਾਣੀ ਜਿਹੜਾ ਹੈਗਾ ਇਹ ਪ੍ਰੋਪਰ ਨਿਕਾਸੀ ਨਾ ਹੋਣ ਕਰਕੇ ਨਾਲੇ ਦੇ ਵਿੱਚ ਪਾਣੀ ਇੱਦਾਂ ਹੀ ਗੰਦੇ ਜਿਹੜੇ ਢੇਰ ਨੇ ਉਹ ਲੱਗੇ ਹੋਏ ਉੱਥੇ ਜੀ, ਹਰ ਜਗ੍ਹਾ ਬਦਬੂ ਮਾਰ ਰਹੀ ਹੈ, ਸਫਾਈ ਦੀ ਹਾਲਤ ਬਹੁਤ ਖਰਾਬ ਹੈ ਜੀ। ਤੇ ਦੂਜੀ ਗੱਲ ਸੀ ਪਾਣੀ ਦੀ, ਇੱਥੇ ਸ਼ਹਿਰ ਦੇ ਵਿੱਚ ਜਿਹੜੇ ਆਪਣੇ ਪਾਣੀ ਦੇ ਸੈਂਪਲ ਨੇ ਜੀ, ਇਹ ਲਗਭਗ ਮੇਰੇ ਖਿਆਲ ਜੀ 6-7 ਸੈਂਪਲ ਜਿਹੜੇ ਫੇਲ ਹੋਏ ਆ ਪਾਣੀ ਦੇ ਜੀ। ਔਰ ਦੂਜਾ ਜਿਹੜੀ ਅਨਾਜ ਮੰਡੀ ਵਿੱਚ ਜਿਹੜੇ ਪਾਣੀ ਦੇ ਕੰਮ ਹੈ, ਜਿਹੜੇ ਉੱਥੇ ਮਜ਼ਦੂਰਾਂ ਨੇ ਜਿਹੜੀ ਇੱਥੇ ਉਹਨਾਂ ਨੇ ਅੱਜ ਮੈਮ ਦੱਸਿਆ ਅੱਜ ਕਿ ਉਹਨਾਂ ਕੰਮ ਵੀ ਹਫ਼ਤੇ ਦੇ ਵਿੱਚ ਵੀ ਜਿਹੜਾ ਹੈਗਾ ਉੱਥੇ ਨਵਾਂ ਵਾਟਰ ਕੂਲਰ ਲੱਗ ਜਾਏਗਾ ਉਰੇ, ਤੇ ਉਹਨਾਂ ਨੂੰ ਜਿਹੜੀ ਵਧੀਆ ਪਾਣੀ ਜਿਹੜੀ ਉੱਥੇ ਸੁਵਿਧਾ ਹੈਗੀ ਹੈ ਉਹ ਮਿਲਣੀ ਸ਼ੁਰੂ ਹੋ ਜਾਏਗੀ।
ਸਾਡੇ ਸਤਿਕਾਰਯੋਗ ਮੈਡਮ ਅਨਮੋਲ ਗਗਨ ਮਾਨ ਜੀ ਨੇ ਸਾਡੇ ਸ਼ਹਿਰ ਦਾ ਵੱਲ ਰੁਖ ਕੀਤਾ। ਉਹ ਬਹੁਤ ਹੀ ਕਹਿ ਲਓ ਵੀ ਸਾਡੀ ਨਗਰ ਕੌਂਸਲ ਦੀ ਨਲਾਇਕੀ ਕਰਕੇ, ਕਿਉਂਕਿ ਉਹਨਾਂ ਨੇ ਪਿਛਲੇ ਅਰਸੇ ਦੌਰਾਨ ਤਕਰੀਬਨ 4.5 ਸਾਲ ਦਾ ਅਰਸਾ ਖਤਮ ਹੋਣ ਜਾ ਰਿਹਾ ਸਾਡੀ ਕਮੇਟੀ ਬਣੀ ਨੂੰ, ਔਰ ਕੋਈ ਸ਼ਹਿਰ ਦਾ ਵਿਕਾਸ ਨਹੀਂ ਸੀ ਹੋਇਆ। ਔਰ ਅਸੀਂ ਜਾ ਕੇ ਮੈਡਮ ਨੂੰ ਕਿਹਾ ਕਿ ਮੈਡਮ ਵੀ ਸਾਡੇ ਸ਼ਹਿਰ ਦੀ ਤਾਂ ਦੁਰਦਸ਼ਾ ਹੈ ਜੀ, ਇੱਥੇ ਤੱਕ ਵੀ ਕਿ ਸਵੱਛ ਭਾਰਤ ਦੇ ਅਵਾਰਡ ਤਾਂ ਲਿਆ ਰਹੇ ਹਾਂ ਜੀ ਆਪਾਂ ਦਿੱਲੀ ਰਾਸ਼ਟਰਪਤੀ ਤੋਂ ਜਾ ਕੇ, ਤੇ ਸ਼ਹਿਰ ਵਿੱਚ ਕੂੜਾ ਕਰਕਟ ਮੇਰੇ ਖਿਆਲ ਪਹਿਲਾਂ ਨਾਲੋਂ ਵੀ ਵੱਧ ਚੁੱਕਿਆ ਹੈ ਜੀ। ਤੇ ਅਸੀਂ ਜਦੋਂ ਉਹਨਾਂ ਨੂੰ ਆਪਣੀ ਵਿਥਿਆ ਸੁਣਾਈ ਸ਼ਹਿਰ ਦੀ, ਤਾਂ ਸਾਡੇ MLA madam ਨੇ ਕਿਹਾ ਕਿ ਮੈਂ ਆਪ ਖੁਦ ਸ਼ਹਿਰ ਦਾ ਦੌਰਾ ਕਰੂੰਗੀ, ਔਰ ਉਹਨਾਂ ਨੇ ਸਾਡੇ ਸਾਰੇ ਅਧਿਕਾਰੀ ਬੁਲਾਏ ਨਗਰ ਕੌਂਸਲ ਦੇ, EO ਸਾਹਿਬ ਬੁਲਾਏ, ਸਾਡੇ ਅਕਾਊਂਟੈਂਟ ਸਾਹਿਬ, ਉਹਨਾਂ ਨੇ ਸਾਰੀ ਸਥਿਤੀ ਤੋਂ ਉਹਨਾਂ ਤੋਂ ਪੁੱਛਿਆ ਗਿਆ ਔਰ ਉਹਨਾਂ ਨੇ ਕਿਹਾ ਵੀ ਮੈਂ ਜਿਹੜੇ ਸ਼ਹਿਰ ਦੇ ਰੁਕੇ ਹੋਏ ਕੰਮ ਹੈ, ਜਿਵੇਂ ਕਿ ਸਟੋਰਮ ਸਿਸਟਮ ਹੈ, ਗਲੀਆਂ ਨਾਲੀਆਂ ਦੀ ਨੂੰ ਬੰਦ ਕਰਨ ਦਾ ਜਿਹੜਾ ਸਿਸਟਮ ਹੈ, ਸ਼ਹਿਰ ਦੇ ਵਿੱਚ ਪਾਰਸ਼ੈਲਿਟੀ ਕੀਤੀ ਜਾ ਰਹੀ ਹੈ ਵਾਰਡਾਂ ਦੇ ਨਾਲ, ਉਸ ਦੇ ਤਹਿਤ ਫਿਰ ਉਹਨਾਂ ਨੇ ਅੱਜ ਆਪ ਬੀੜਾ ਚੁੱਕਿਆ ਔਰ ਆ ਕੇ ਉਹਨਾਂ ਨੇ ਅੱਜ ਸਾਡਾ ਛੋਟਾ ਵੀਰ ਅਮਿਤ ਖੁੱਲਰ ਜੀ, ਜਿਹੜਾ ਬਹੁਤ ਵੱਡਾ ਸਮਾਜ ਸੇਵੀ ਆ, ਇਹਨਾਂ ਦਾ ਵਾਰਡ ਨੰਬਰ 16, ਇਸ ਦੇ ਵਿੱਚ ਆ ਕੇ ਉਹਨਾਂ ਨੇ ਤਕਰੀਬਨ 80 ਲੱਖ ਰੁਪਏ ਦੇ ਇਸ ਵਾਰਡ ਦੇ ਕੰਮ ਹੈ ਜਿਹੜੇ ਅੱਜ ਉਹਨਾਂ ਨੇ ਉਸ ਦਾ ਨੀਂਹ ਪੱਥਰ ਵੀ ਰੱਖਿਆ ਤੇ ਅੱਜ ਉਹਦਾ ਸ਼੍ਰੀ ਗਣੇਸ਼ ਵੀ ਕੀਤਾ। ਔਰ ਉਹਨਾਂ ਨੇ ਭਰੋਸਾ ਦਿੱਤਾ ਕਿ 3 ਮਹੀਨੇ ਦੇ ਅੰਦਰ ਅੰਦਰ ਇਹ ਜਿਹੜਾ ਕੰਮ ਵਾਰਡ ਨੰਬਰ 16 ਦੇ ਵਿੱਚ ਸ਼ੁਰੂ ਹੋਇਆ, ਉਹ ਮੁਕੰਮਲ ਕੀਤਾ ਜਾਵੇਗਾ। ਅਤੇ ਨਾਲ ਦੀ ਨਾਲ ਅੱਜ ਜਿਹੜਾ ਮੇਨ ਬਾਜ਼ਾਰ ਦਾ ਵੀ ਉਹਨਾਂ ਨੇ ਦੌਰਾ ਕੀਤਾ ਔਰ ਮੇਨ ਬਾਜ਼ਾਰ ਦੇ ਵਿੱਚ ਜਿਹੜਾ ਪੇਵਰ ਬਲਾਕ ਲਾਉਣ ਦਾ ਬੜਾ ਚਿਰਾਂ ਤੋਂ ਬਾਜ਼ਾਰ ਦੇ ਵਿੱਚ ਮੇਰੇ ਖਿਆਲ 25, 30, 35 ਸਾਲਾਂ ਤੋਂ ਬਾਜ਼ਾਰ ਦੀ ਕਿਸੇ ਨੇ ਹਾਲ ਵਿਥਿਆ ਨਹੀਂ ਸੁਣੀ ਸੀ, ਔਰ ਉਸ ਦੇ ਵਿੱਚ ਵੀ ਉਹਨਾਂ ਨੇ ਕੰਮ ਦਾ ਨਿਰੀਖਣ ਕੀਤਾ। ਔਰ ਬਾਕੀ ਉਹਨਾਂ ਨੇ ਵਾਰਡ ਨੰਬਰ 7, ਵਾਰਡ ਨੰਬਰ 11 ਦੇ ਵਿੱਚ ਜਾ ਕੇ ਵੀ ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਔਰ ਉੱਥੇ ਵੀ ਵਿਕਾਸ ਕਾਰਜ 26 ਲੱਖ ਦੇ ਵਾਰਡ ਨੰਬਰ 11 ਦੇ, ਉਹ ਵੀ ਉਹਨਾਂ ਨੇ ਸ਼ੁਰੂ ਕਰਨ ਲਈ ਕਿਹਾ ਜੀ।
ਕੌਂਸਲਰ ਸਾਹਿਬ, ਇੱਕ
ਅਸੀਂ ਬਹੁਤ ਕਿਹਾ ਤੇ ਹੁਣ ਅਸੀਂ MLA madam ਦੇ ਨੌਲੇਜ 'ਚ ਲਿਆਂਦਾ ਕਿ ਇਸ ਦਾ ਇੱਕ ਟੈਕਨੀਕਲੀ ਰੀਜ਼ਨ ਹੈ, ਕਿਉਂਕਿ ਬੱਸ ਅੱਡੇ ਦੇ ਵਿੱਚ ਇਸ ਦੀ ਰੁਕਾਵਟ ਹੈ ਔਰ ਜਿਸ ਨੂੰ ਕਿ ਬੱਸ ਅੱਡੇ ਦੇ ਵਿੱਚ ਰੋਕਿਆ ਗਿਆ ਔਰ ਉਸ ਦਾ ਜਿਹੜਾ ਰੁੱਖ ਹੈ ਪਾਣੀ ਦਾ, ਜਿਵੇਂ ਮੇਰੇ ਤੋਂ ਪਹਿਲਾਂ ਚੇਅਰਮੈਨ ਸਾਹਿਬ ਨੇ ਵੀ ਦੱਸਿਆ ਤੁਹਾਨੂੰ ਕਿ ਉਸ ਦਾ ਰੁੱਖ ਮੋਰਿੰਡਾ ਸਾਈਡ ਨੂੰ ਕੀਤਾ ਗਿਆ ਹੋਇਆ ਜੀ। ਉਸ ਦਾ ਜਿਹੜਾ ਨੈਚੁਰਲ ਰੁੱਖ ਹੈ ਉਹ ਨਦੀ ਵੱਲ ਨੂੰ ਹੋਣਾ ਚਾਹੀਦਾ ਜੀ, ਸਟ੍ਰੇਟ ਰੋਪੜ ਰੋਡ ਦੇ ਨਾਲ। ਉਹ ਜਦੋਂ ਤੱਕ ਸਾਡਾ ਬੱਸ ਅੱਡੇ ਦੇ ਵਿੱਚ ਲਾਈਟਾਂ ਤੇ ਉਹ ਜਿਹੜਾ ਕੱਟ ਹੈ ਉਸ ਨੂੰ ਖੋਲ੍ਹਿਆ ਨਹੀਂ ਜਾਂਦਾ, ਤਾਂ ਸਾਡੇ ਜਿਹੜਾ ਚੰਡੀਗੜ੍ਹ ਰੋਡ ਦਾ ਪਾਣੀ।